ਮਿੰਟ, ਮੇਰੀ ਗੱਲ
ਓ ਯਾਰ, ਚੋਰੀ ਦੀ ਮੋਟਰ ਤੂੰ ਮੇਰਾ
ਉਹ ਸਵੇਰੇ ਸਵੇਰੇ ਰੋਜ਼ੀ ਦੇ ਮੱਥੇ ਲੱਗ ਯਾਰ।
ਉਹ ਤੂੰ ਚੋਰੀ ਦੇ ਮੱਥੇ ਲਵਾਉਣ ਡਿਆ ਮੈਨੂੰ।
ਤੂੰ ਆਪਣਾ ਧਿਆਨ ਨਾਲ, ਤੈਨੂੰ ਕੰਮ ਲੱਭ ਗਿਆ, ਇੱਥੋਂ ਲੈ ਕੇ ਤੇ ਆਪਣਾ ਬੱਚਿਆਂ 'ਚ ਜਾ।
ਬੜਾ ਕੰਮ ਲੱਭਿਆ, 72 ਘੰਟੇ ਅੰਦਰ ਕਰਦੇ ਆ ਬੰਦੇ ਨੂੰ ਹਵਾਲਾਤ 'ਚ।
ਤੈਨੂੰ ਮੈਂ ਕਹਿ ਰਿਹਾ ਯਾਰ।
ਓ ਯਾਰ, ਤੂੰ ਕੀ ਚੇਅਰਮੈਨ ਆ ਮਹੱਲੇ ਦਾ? ਨਾਜ਼ਮ ਆ ਤੂੰ?
ਆ ਲਾ।
ਪੁਰਾਣੇ ਕੂਲਰ, ਪੰਖੇ, ਵਾਸ਼ਿੰਗ ਮਸ਼ੀਨ ਵਿੱਚ।
ਆ ਹੋਰ, ਹੋਰ ਸੁਣ।
ਪੁਰਾਣੀਆਂ ਬੈਟਰੀਆਂ, ਮੋਟਰਾਂ।
ਆ ਮੋਟਰਾਂ, ਮੋਟਰਾਂ।
ਓ ਯਾਰ, ਮੋਟਰਾਂ ਤੇ ਉੱਤੇ ਮੈਂ ਚੋਰੀ ਦੀਆਂ ਲੈ, ਉਹ ਚ ਕਿਹਾ ਵਾ ਮੈਂ, ਉਹ ਚ ਅਨਾਉਂਸਮੈਂਟ ਕਿਹਾ ਵੀ ਮੈਂ ਚੋਰੀ ਦੀ ਮੋਟਰਾਂ ਖੋਹ ਜਾਂ ਲੈ, ਸੁਣਿਆ ਏਦਾਂ ਦਾ?
ਮੋਟਰਾਂ ਕਿਹਾ ਤੈਨੂੰ ਮੈਂ ਮੋਟਰ ਦੇ ਰਿਹਾ, ਨਹੀਂ ਚੋਰੀ ਦੀ।
ਹਾਂ।
ਇਹਨਾਂ ਦੀ ਆ।
ਉਹ ਇਹਨਾਂ ਦੀ ਆ, ਇਹ ਕੌਣ ਆ?
ਮਹੱਲੇਦਾਰ ਸਾਡੇ।
ਤੇਰੇ ਸਹੁਰਿਆਂ ਦਾ ਘਰ ਆ ਮਸਲਨ, ਇਹਨਾਂ ਦਾ ਵਾ? ਹਾਂ, ਨਾ, ਨਾ।
ਉਹ ਚੋਰੀ ਹੈ ਹੀ ਨਹੀਂ, ਤੇਰੇ ਤੇ ਪਰਚਾ ਨਹੀਂ ਹੋਏਗਾ, ਮੇਰੇ ਤੇ ਹੋਏਗਾ।
ਉੱਥੇ ਨਾ ਜਾਂਦਿਆਂ ਪਾਂਜਾ ਲਾਉਂਦੇ ਪਹਿਲਾਂ ਚੋਰ ਨੂੰ, ਸਮਝਦਾ ਨਾ?
ਨਹੀਂ ਲਾਉਂਦੇ ਹੁਣ, ਨਹੀਂ, ਹੁਣ ਉਹ ਛਿੱਤਰ ਛੁੱਤਰ ਖਤਮ ਹੋ ਗਏ ਥਾਣਿਆਂ 'ਚ। ਕਿੰਨੇ ਬੱਚੇ ਤੇਰੇ?
ਦੋ ਬੱਚੇ।
ਵੱਡਾ ਬੇਟਾ ਕਿੰਨੇ ਉਮਰ ਦਾ?
18 ਸਾਲ ਦਾ ਮਾਸ਼ਾਅੱਲਾ।
ਬਸ ਠੀਕ ਆ, ਉਹ ਲੈ ਆਏਗਾ ਤੇਰੀ ਰੋਟੀ ਜੇਲ੍ਹ ਜੂਲ 'ਚ ਕੋਈ ਨਹੀਂ।
ਲੈ, ਉਹ ਪੈ ਜਾ ਭਾ ਜੇਲ੍ਹ ਜੂਲ ਚ ਮੈਨੂੰ।